ਸਭ ਮੇਰੇ ਕੋਲੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਅਲਾਈਅንስ ਹੋ ਰਿਹਾ ਕਿ ਨਹੀਂ ਹੋ ਰਿਹਾ ਇਹ ਮੀਡੀਆ ਚੈਨਲਸ ਮਗਰਲੇ 6 ਮਹੀਨੇ ਤੋਂ ਕਹਿ ਰਹੇ ਨੇ ਅਲਾਈਅንስ ਹੋ ਰਿਹਾ ਨਹੀਂ ਹੋ ਰਿਹਾ ਜਦ ਵੀ ਮੇਰੇ ਪਾਸ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆਏਗੀ ਜਾਂ ਹਾਈ ਕਮਾਂਡ ਖਰਗੇ ਸਾਹਿਬ ਜਾਂ ਰਾਹੁਲ ਗਾਂਧੀ ਜੀ ਮੈਨੂੰ ਕੁਝ ਆ ਕੇ ਮੈਨੂੰ ਬੁਲਾ ਕੇ ਕੁਝ ਕਹਿਣਗੇ ਤਦ ਮੈਂ ਇਹਦੇ ਬਾਰੇ ਤੁਹਾਨੂੰ ਦੱਸ ਪਾਵਾਂਗਾ ਬਟ ਹਜੇ ਤੱਕ ਸਾਨੂੰ ਇਹ ਕਿਹਾ ਗਿਆ ਹੈ ਕਿ 13 ਦੀਆਂ 13 ਲੋਕ ਸਭਾ ਸੀਟਾਂ ਦੀ ਤਿਆਰੀ ਕਰੋ ਸਟਰੈਟਜੀ ਬਣਾਓ ਕੋਸਟ ਕੰਬੀਨੇਸ਼ਨ ਨੂੰ ਧਿਆਨ ਰੱਖਦੇ ਹੋਏ ਕਿ ਸਾਰੇ ਲੋਕਾਂ ਨੂੰ ਰਿਪ੍ਰেজੈਂਟੇਸ਼ਨ ਮਿਲਣੀ ਚਾਹੀਦੀ ਹੈ ਸੋ ਉਹਦੇ ਤੇ ਮੈਂ ਕੰਮ ਕਰ ਰਿਹਾ ਸੋ ਪੂਰੀ ਤਿਆਰੀ ਦੇ ਨਾਲ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ 13ਆਂ 13 ਲੋਕ ਸਭਾ ਸੀਟਾਂ ਲੜਨ ਜਾ ਰਹੀ ਹੈ ਕੱਲ ਮੀਟਿੰਗ ਹੋਈ ਹੈ ਜ ਜਿਹੜੇ ਕਾਂਗਰਸ ਦੇ ਨੈਸ਼ਨਲ ਪ੍ਰਧਾਨ ਨੇ ਮਲਿਕਾਟਿਨ ਅੱਗੇ ਸਾਹਿਬ ਨੂੰ ਪੀਐਮ ਚਿਹਰਾ ਐਲਾਨ ਕਰਨ ਦੀ ਗੱਲ ਕਹੀ ਕੇ ਸੁਝਾਅ ਦਿੱਤਾ ਗਿਆ ਮੀਟਿੰਗ ਦੇ ਵਿੱਚ ਜਿਹੜੀ ਵੱਖ-ਵੱਖ ਪਾਰਟੀਆਂ ਦਟਤਤ ਬੰਦਨ ਦੇ ਕਮਨੀਆ ਰਹੀ ਹੈ ਦੇਖੋ ਇਹ ਮੇਰੇ ਸਿਸਟਮ ਤੋਂ ਬਾਹਰ ਦੀ ਗੱਲ ਹੈ ਇਹ ਇਹ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਬੇਸ਼ਤੇ ਲੋਕਾਂ ਨੇ ਔਰ ਕਾਂਗਰਸ ਪਾਰਟੀ ਦੇ ਸਮੂੱਚੇ ਲੀਡਰਾਂ ਨੇ ਫੈਸਲਾ ਕਰਨਾ ਹੈ ਜਾਂ ਸਾਰੇ ਲੋਕਾਂ ਨੇ ਸੋ ਇਸ ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਸੋ ਜੋ ਵੀ ਹੋਏਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ ਓਕੇ ਅ ਇਕ 48 ਸੰਸਦਾਂ ਨੂੰ ਹੁਣ ਤੱਕ ਸਸਪੈਂਡ ਕੀਤਾ ਗਿਆ ਲੋਕ ਸਭਾ ਦੇ ਵਿੱਚੋ ਕਿਸ ਤਰ੍ਹਾਂ ਦੇਖਦੇ ਹੋ ਪਹਿਲੀ ਵਾਰੀ ਇਸ ਤਰ੍ਹਾਂ ਦਾ ਡਿਕਟੇਟਰਸ਼ਿਪ ਦੇ ਵੱਲ ਇਹ ਦੇਸ਼ ਵੱਧ ਰਿਹਾ ਹੈ ਹਰ ਥਾਂ ਤੇ ਜਿਵੇਂ ਕੋਈ ਡਿਕਟੇਟਰ ਕਰਦਾ ਹੈ ਉਸੇ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਆਦਰਨੀਆ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਚੁਣੇ ਹੋਏ ਲੋਕਾਂ ਦੀ ਆਵਾਜ਼ ਜ਼ਬਾਨ ਵਾਸਤੇ ਇਹ ਤਾਂ ਸੁਣਿਆ ਸੀ ਕਿ ਦੋ ਸੰਸਦਾਂ ਨੂੰ ਸਸਪੈਂਡ ਕਰਤਾ ਤੇ ਇਹਨਾਂ ਨੂੰ ਕਰਤਾ ਚਾਰਾਂ ਨੂੰ ਕਰਤਾ ਪਰ ਪਹਿਲੀ ਵਾਰੀ ਇਸ ਤਰ੍ਹਾਂ ਕਿ ਸਾਰੀ ਸਮੁੱਚੀ ਆਪੋਜੀਸ਼ਨ ਨੂੰ ਬਾਹਰ ਹੀ ਕਰਤਾ ਇਹ ਸੋ ਚੰਗਾ ਇਹ ਤਾਂ ਫਿਰ ਇਲੈਕਸ਼ਨ ਹੀ ਨਾ ਕਰਉਣ ਸਾਨੂੰ ਸੰਸਦ ਬੁਲਾਉਣ ਹੀ ਨਾ ਜੋ ਮਰਜੀ ਫੈਸਲੇ ਕਰਦੇ ਕਿਉਂਕਿ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ ਸਭ ਤੋਂ ਭਾਰਤ ਦੀ ਮਿਸਾਲ ਦਿੱਤੀ ਜਾਂਦੀ ਹੈ ਪੂਰੇ ਦੁਨੀਆ ਪਰ ਦੇ ਵਿੱਚ ਕਿ ਇੱਥੋਂ ਦਾ ਜਿਹੜਾ ਲੋਕਤੰਤਰ ਹੈ ਉਰੀ ਉਰੀਆਂ ਗੱਲਾਂ ਕੀਤੀਆਂ ਜਾਂਦੀਆਂ ਸਨ ਲੇਕਿਨ ਮਗਰਲੇ 9 ਸਾਲਾਂ ਤੋਂ ਜਿਸ ਪ੍ਰਕਾਰ ਫੈਸਲੇ ਆਏ ਚਾਹੇ ਉਹ GST ਦਾ ਫੈਸਲਾ ਚਾਹੇ ਉਹ ਨੋਟ ਬੰਦੀ ਦਾ ਫੈਸਲਾ ਚਾਹੇ ਤਾਂ 370 ਦਾ ਫੈਸਲਾ ਚਾਹੇ ਸਿਟੀਜ਼ਨ ਬਿਲ ਦਾ ਫੈਸਲਾ ਨਿਰੰਤਰ ਜਿਸ ਪ੍ਰਕਾਰ ਦੇ ਫੈਸਲੇ ਆਉਂਦੇ ਆ ਰਹੇ ਹੈ ਉਹ ਤੋਂ ਲੱਗਦਾ ਹੈ ਕਿ ਹਿੰਦੁਸਤਾਨ ਡਿਕਟੇਟਰਸ਼ਿਪ ਵੱਲ ਵਧ ਰਿਹਾ ਤੁਸੀਂ ਦੇਖਿਆ ਹੋਣਾ ਹੈ ਏਜੰਸੀਆਂ ਦਾ ਬਹੁਤ ਵੱਡਾ ਰੋਲ ਹੋ ਗਿਆ ਕੋਈ ਵਿਅਕਤੀ ਅਗਰ ਕੋਈ ਆਵਾਜ਼ ਆਪਣੀ ਕੋਈ ਸਵਾਲ ਕਰਦਾ ਹੈ ਦੇਖੋ ਉਹ ਇਸ ਸਵਾਲ ਤੇ ਵੀ ਕਿੰਤੂ ਪਰੰਤੂ ਲਾ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਕਿਸੇ ਵਿਅਕਤੀ ਵਿਸ਼ੇਸ਼ ਨੇ ਬਜਬੂਰ ਕੀਤਾ ਗਿਆ ਜਾਂ ਕਿਹਾ ਗਿਆ ਹੈ ਸਵਾਲ ਚੱਕਰ ਨੂੰ ਕਿਸੇ ਨੇ ਕਿਹਾ ਜਾਂ ਨਹੀਂ ਕਿਹਾ ਇਸ ਗੱਲ ਨਾਲ ਕੀ ਮਤਲਬ ਬਣਦੀ ਹੈ ਕਿਸੇ ਸੰਸਦ ਨੇ ਸਵਾਲ ਪੁੱਛਿਆ ਹੋਣਾ ਤੁਹਾਨੂੰ ਜਵਾਬ ਦੇਣਾ ਚਾਹੀਦਾ